ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈਂਦੀ ਹੈ ਬਾਈ ਜੀ। ਜੋ ਸਕਰੀਨ ਦੇ ਸਾਹਮਣੇ ਤੁਸੀਂ ਜਰਸੀ ਪੰਜਾਬ ਵਾਲੀ ਵਹਿੜ ਦੇਖ ਰਹੇ ਹੋ ਜੀ, ਪਹਿਲਾ ਸੂਆ ਸੂਈ ਸੀ, ਦੂਜੇ ਸੂਏ ਨੂੰ ਹੁਣ ਇਹ ਗੱਭਣ ਤੋਕੜ ਆ ਗਈ। ਇਸ ਟਾਈਮ ਇਹ 7 ਮਹੀਨਿਆਂ ਦੀ ਗੱਭਣ ਆ। ਪਹਿਲੇ ਸੂਏ ਤਾਜ਼ੀ ਸੂਈ ਨੇ 15 ਕੁ ਲੀਟਰ ਦੁੱਧ ਦਿੱਤਾ ਗਾ। ਐਤਕੀਂ ਇਹ ਸਮੀ ਪਲੀ ਚੰਗੀ ਆ, ਚੰਗੀ ਜਾਨ ਚ ਆ, ਦੁੱਧ 15 ਤੋਂ 16 ਲੀਟਰ ਮੌਜਾਂ ਨਾਲ ਚਵਾ ਜੂਗੀ। ਜਿੰਨਾ ਕੁ ਦਿੰਦੀ ਹੁੰਦੀ ਆ ਦੋਸਤੋ, ਚਿੱਟਾ ਤੇ ਸੰਘਣਾ ਹੀ ਹੁੰਦਾ ਹੈਗਾ। ਪੂਰੀ ਸੀਲ ਸਲੱਗ ਆ ਗਈ। ਜਰਸੀ ਪੰਜਾਬ ਵਾਲੀ ਦੀ ਕਿਸੇ ਨੂੰ ਜ਼ਰੂਰਤ ਹੋਵੇ, 7 ਮਹੀਨਿਆਂ ਦੀ ਗੱਭਣ ਆ, 2 ਮਹੀਨੇ ਬਾਕੀ ਰਹਿੰਦੇ ਆ। ਕੋਈ ਮੇਰਾ ਭਰਾ ਸੇਵਾ ਕਰ ਲੂਗਾ, ਚੰਗੀ ਸੇਵਾ ਨਾਲ ਦੁੱਧ ਵੱਧ ਵੀ ਪਿਆ ਜੂਗੀ। ਪੂਰੀ ਸੀਲ ਸਲੱਗ, ਠੰਡੀ ਵਹਿੜ ਆ। ਕਿਸੇ ਨੂੰ ਜਰਸੀ ਪੰਜਾਬ ਵਾਲੀ ਦੀ ਜ਼ਰੂਰਤ ਹੋਵੇ, ਨੰਬਰ ਮੇਰਾ ਸਕਰੀਨ ਤੇ ਚੱਲਦਾ। ਮੁੱਲ ਇਹਦਾ ਸਿਰਫ 35,000, 35,000 ਦੇ ਵਿੱਚੋਂ ਮਾਣ ਤਾਣ ਹੀ ਹੋਊਗਾ, ਕੋਈ ਬਾਹਲਾ ਵੱਡਾ ਫਰਕ ਨਹੀਂ ਪੈਣਾ। ਜੇ ਕਿਸੇ ਨੂੰ ਜ਼ਰੂਰਤ ਆ ਤਾਂ ਮੇਰੇ ਨਾਲ ਕਨੈਕਟ ਕਰ ਸਕਦਾ, ਨੰਬਰ ਮੇਰਾ ਸਕਰੀਨ ਤੇ ਚੱਲਦਾ। ਥਣਾਂ ਦਾ ਸਾਈਜ਼ ਨੇੜ ਤੋਂ ਦਿਖਾ ਦਿੰਨਾ, ਪੂਰੀ ਸੀਲ ਸਲੱਗ ਆ, ਬਿਨਾਂ ਨਿਆਣੇ ਤੋਂ ਇਹਦੀ ਚਵਾਈ ਕਰਦੇ ਹੁੰਦੇ ਸੀ। ਕਿਸੇ ਨੂੰ ਜ਼ਰੂਰਤ ਹੋਵੇ, ਸੰਪਰਕ ਕਰਕੇ ਮੇਰੇ ਨਾਲ ਲਿਜਾ ਸਕਦਾ। ਇਸ ਟਾਈਮ ਇਹਦੇ ਹੇਠਾਂ ਕਿਲੋ ਦੁੱਧ ਉਸ ਟਾਈਮ, ਕਿਲੋ ਉਸ ਟਾਈਮ, ਕਿਉਂਕਿ ਹੁਣ ਇਹ ਛੱਡਣ ਦੇ ਜਮਾਂ ਕਾਬਲ ਆ। ਦਿਨ ਇਹਦੇ ਸੂਣ ਦੇ ਸਾਰੇ 60 ਕੁ ਦਿਨ ਰਹਿ ਗਏ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਮੈਂ ਚਾਰੇ ਥਣਾਂ ਦੇ ਵਿੱਚੋਂ। ਆਉਂਦਾ ਹਜੇ ਵੀ ਦੁੱਧ ਹੀ ਆ, ਪਰ ਹੁਣ ਤੀਜੇ ਡੰਗ ਚੋਨੇ ਹੁੰਨੇ ਆਪਾਂ। ਕਿਸੇ ਨੂੰ ਜਰਸੀ ਦੀ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਜਰਸੀ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਚਾਰੇ ਥਣ ਸਾਹਮਣੋ ਸਾਹਮਣੀ ਲੱਗੇ ਹੋਏ ਆ, ਕਿਸੇ ਥਣ ਦੇ ਵਿੱਚ ਕੋਈ ਭੂਰ ਛਿੱਟਾ ਨਹੀਂ, ਕਿਸੇ ਥਣ ਦੇ ਵਿੱਚ ਕੋਈ ਵਾਧ ਘਾਟ ਨਹੀਂ। ਕਿਸੇ ਨੂੰ ਜ਼ਰੂਰਤ ਹੋਵੇ, ਕਨੈਕਟ ਕਰ ਸਕਦੇ ਹੋਗੇ। ਜਦੋਂ ਕਰਮ ਵਾਲੀ ਸੂੰਦੀ ਆ, ਲੇਵਾ ਫੁੱਟ ਬੈਕ ਕੱਢ ਕੇ ਸੂੰਦੀ ਹੈਗੀ, ਪੱਟਾਂ ਦੇ ਵਿੱਚ ਹਵਾਨਾ ਪੂਰਾ ਭਰ ਕੇ ਸੂੰਦੀ ਆ। ਕਿਸੇ ਨੂੰ ਜ਼ਰੂਰਤ ਹੋਵੇ, ਕਨੈਕਟ ਕਰ ਲਓ ਜੀ। ਜਰਸੀ ਦੀ, ਪੰਜਾਬ ਵਾਲੀ ਦੀ, ਮੁੱਲ ਸਿਰਫ 35,000 ਜੀ।